ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ gurrindermaan, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel. ਅੱਜ ਆਪਾਂ ਸ਼ਮਸ਼ਾਨ ਘਾਟ ਪਹੁੰਚੇ ਆਂ ਪੰਜ ਬੂਟੇ ਲੈ ਕੇ ਵੀ ਇੱਥੇ ਲਾਉਣੇ ਆ, ਚਲੋ ਛਾਂ ਦੇ ਲਈ ਵੀ ਕਈ ਵਾਰੀ ਦੁਪਹਿਰ ਹੋਵੇ, ਕੁਛ ਵੀ ਹੋਵੇ, ਬਸ ਕਿਵੇਂ ਵੀ ਲਾ ਲਓ ਪੁੰਨ ਦੇ ਤੌਰ ਤੇ। ਬੂਟੇ ਲੈ ਕੇ ਆਏ ਆ ਆਪਾਂ, ਇਹਨਾਂ ਨੂੰ ਹੁਣ ਇੱਥੇ ਲਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ, ਕਿਉਂਕਿ ਰੁੱਖ ਦਿਨੋਂ ਦਿਨ ਘਟਦੇ ਹੀ ਜਾ ਰਹੇ ਨੇ। ਤਾਂ ਕਰਕੇ ਆਪਾਂ ਇੱਕ ਉਪਰਾਲਾ ਸ਼ੁਰੂ ਕੀਤਾ ਵੀ ਦਰਖਤਾਂ ਦਾ, ਤਾਂ ਕਰਕੇ ਇਹਨਾਂ ਨੂੰ ਹੁਣ ਲਾਉਣੇ ਆ ਤੇ ਤੁਹਾਨੂੰ ਦਿਖਾਉਣੇ ਲਾਉਣੇ ਜੀ, ਇੱਧਰਲੇ ਇੱਕ ਪਾਸੇ ਲਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ। ਊਂ ਤਾਂ ਇੱਥੇ ਦਰਖਤ ਵੈਸੇ ਤਾਂ ਬਹੁਤ ਨੇ, ਪਰ ਫਿਰ ਵੀ ਚਲੋ ਆਪਾਂ ਕੋਸ਼ਿਸ਼ ਕਰੀਏ ਵੀ ਦਰਖਤਾਂ ਨੂੰ ਲਾਈਏ ਤੇ ਸਾਰੇ ਜਣੇ ਜ਼ਰੂਰ ਲਾਓ ਵੱਧ ਤੋਂ ਵੱਧ, ਜਿੰਨੇ ਵੀ ਆਪਦੇ ਸਾਰੇ ਨੇ। ਅਰਜਨ ਦਾ ਬੂਟਾ ਜੀ, ਉਹ ਆਪਾਂ ਇਸ ਜਗ੍ਹਾ ਤੇ ਲਾਉਣੇ ਆ। ਇੱਥੇ ਕੋਈ ਆਸੇ-ਪਾਸੇ ਬੂਟਾ ਹੈ ਨਹੀਂਗਾ, ਇਹ ਜਗ੍ਹਾ ਤੇ ਪੱਟਦੇ ਆ ਟੋਆ ਤੇ ਲਾਉਣੇ ਆ। ਅਰਜਨ ਦਾ ਬੂਟਾ ਜੀ ਆਪਾਂ ਇਸ ਜਗ੍ਹਾ ਤੇ ਲਾਉਣੇ ਆ।
Fire went out.
ਇਹ ਅਰਜਨ ਦਾ ਬੂਟਾ ਜੀ ਆਪਾਂ ਇਸ ਜਗ੍ਹਾ ਤੇ ਲਾਤਾ, ਜਿਹੜੇ ਬਾਕੀ ਰਹਿੰਦੇ ਆ ਇੱਕ ਆਪਾਂ ਇਸ ਜਗ੍ਹਾ ਤੇ ਲਾਉਣੇ ਆ ਤੇ ਜਿਹੜੇ ਤਿੰਨ ਹੋਰ ਆ ਉਹ ਪਰਲੇ ਪਾਸੇ ਲਾਉਣੇ ਆ। ਇਹ ਸੁਖਚੈਨ ਦਾ ਬੂਟਾ ਜੀ ਆਪਾਂ ਇਸ ਜਗ੍ਹਾ ਤੇ ਲਾਉਣੇ ਆ। ਅਰਜਨ ਦਾ ਬੂਟਾ ਆਪਾਂ ਉੱਥੇ ਲਾਤਾ, ਇੱਥੇ ਨੇੜੇ ਹੀ ਆ। ਇੱਕ ਆਪਾਂ ਇੱਥੇ ਲਾਉਣੇ, ਜਿਹੜੇ ਦੋ ਹੋਰ ਤਿੰਨ ਮਗਰ ਕੇ ਮੰਨ ਕੇ ਚਲੋ ਜਿਹੜੇ ਮਗਰ ਹੋਰ ਹੈਗੇ ਉਹ ਆਪਾਂ ਉੱਧਰਲੀ ਸਾਈਡ ਲਾਉਣੇ ਆ ਤੇ ਹੁਣ ਇਹਨੂੰ ਇੱਥੇ ਲਾਉਣੇ ਆ। ਚੈਨ ਦਾ ਬੂਟਾ ਜੀ ਆਪਾਂ ਇੱਥੇ ਲਾਉਣੇ ਆ ਇਸ ਜਗ੍ਹਾ ਤੇ। ਚੈਨ ਦਾ ਬੂਟਾ ਜੀ ਆਪਾਂ ਇਸ ਜਗ੍ਹਾ ਤੇ ਲਾਤਾ, ਜਿਹੜੇ ਤਿੰਨ ਹੋਰ ਰਹਿੰਦੇ ਨੇ ਬਾਕੀ ਉਹ ਆਪਾਂ ਪਰਲੀ ਸਾਈਡ ਲਾਉਣੇ ਆ, ਉੱਧਰਲੀ ਸਾਈਡ। ਇਹ ਟਾਹਲੀ ਦਾ ਜੀ ਆਪਾਂ ਇਸ ਜਗ੍ਹਾ ਤੇ ਲਾਉਣੇ ਆ। ਇੱਥੋਂ ਅੱਜ ਇੱਥੇ ਸ਼ਮਸ਼ਾਨ ਘਾਟ ਆ, ਉਹ ਵੀ ਇੱਥੋਂ ਨਜ਼ਦੀਕ ਹੀ ਹੈ, ਨੇੜੇ ਵੀ। ਇੱਥੇ ਮੰਨ ਕੇ ਚਲੋ ਛਾਂ ਦੀ ਵੀ ਵੱਧ ਤੋਂ ਵੱਧ ਲੋੜ ਆ, ਇਹਨੂੰ ਆਪਾਂ ਇਸ ਜਗ੍ਹਾ ਤੇ ਲਾਉਣੇ ਆ। ਇਹ ਜਿਹੜਾ ਮੁੜਕੋ ਮੁੜਕੀ ਹੋ ਰਿਹਾ ਬੂਟਿਆਂ ਦਾ ਤੇ ਕਿਸੇ ਗੱਲ ਕੰਨੀ ਹੋ ਰਿਹਾ। ਸਾਰਿਆਂ ਨੂੰ ਆਪਾਂ ਨੂੰ ਬੂਟੇ ਬਚਾਉਣੇ ਚਾਹੀਦੇ, ਹਿੰਮਤ ਕਰਨੀ ਚਾਹੀਦੀ, ਮਿਹਨਤ ਕਰਕੇ ਜਿੰਨਾ ਵੀ ਵੱਧ ਤੋਂ ਵੱਧ ਲਾ ਸਕਦੇ ਆ ਚੰਗਾ ਹੀ ਹੈ। ਬਾਅਦ ਤੋਂ ਮਗਰੋਂ ਇਹ ਤੋਂ ਬਾਅਦ ਸਾਂਭ ਸੰਭਾਲ ਵੀ ਕਰਨੀ ਪੈਣੀ ਹੈ। ਤਾਂ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਜ਼ਰੂਰ ਲਾਓ ਜਿੰਨੇ ਵੀ ਲੱਗਦੇ ਆ ਵੱਧ ਤੋਂ ਵੱਧ। ਹੁਣ ਆਪਾਂ ਇਹਨੂੰ ਲਾਉਣਾ ਟਾਹਲੀ ਨੂੰ ਇਸ ਜਗ੍ਹਾ ਤੇ।
ਮੈਂ ਮੁੜਕੋ ਮੁੜਕੀ ਕਿਸੇ ਗੱਲ ਕੰਨੀ ਹੋ ਰਿਹਾ ਜੀ, ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜ਼ਰੂਰ ਵੱਧ ਤੋਂ ਵੱਧ ਦਰਖਤ ਲਾਓ, ਕਿਉਂਕਿ ਇਹ ਚੀਜ਼ਾਂ ਕੰਨੀ, ਸ਼ਮਸ਼ਾਨ ਘਾਟਾਂ ਕੰਨੀ ਬਹੁਤ ਲੋਕ ਘੱਟ ਧਿਆਨ ਦਿੰਦੇ ਨੇ, ਕਿਉਂਕਿ ਹੋਰ ਥਾਵਾਂ ਤੇ ਤਾਂ ਫਿਰ ਵੀ ਲੱਗ ਜਾਂਦੇ ਨੇ, ਅੱਡੋ ਅੱਡ ਕਮੇਟੀਆਂ ਬਣੀਆਂ ਹੁੰਦੀਆਂ, ਉਹਨਾਂ ਦੇ ਸਾਰੇ ਹੁੰਦਾ। ਇਸ ਥਾਵਾਂ ਕੰਨੀ ਬਹੁਤ ਘੱਟ ਲੋਕ ਧਿਆਨ ਦੇ ਰਹੇ ਨੇ, ਤਾਂ ਕਰਕੇ ਸਾਰਿਆਂ ਨੂੰ ਬੂਟੇ ਲਾਉਣੇ ਚਾਹੀਦੇ ਨੇ, ਦਰਖਤ ਜਿੰਨੇ ਵੀ ਲੱਗਦੇ ਵੱਧ ਤੋਂ ਵੱਧ ਜ਼ਰੂਰ ਲਾਓ। ਹੁਣ ਆਪਾਂ ਹੋਰ ਪਾਸੇ ਲਾਉਣੇ ਆ, ਦਿਖਾਉਣੇ। ਗੁਲਮੋਹਰ ਦਾ ਬੂਟਾ ਜੀ ਆਪਾਂ ਇਸ ਜਗ੍ਹਾ ਤੇ ਲਾਉਣੇ ਆ, ਤੇ ਉਧਰ ਤਾਂ ਆਪਾਂ ਤਿੰਨ ਬੂਟੇ ਲਾਤੇ, ਦੋ ਹੋਰ ਰਹਿੰਦੇ, ਇੱਕ ਆਹ ਰਹਿੰਦਾ, ਇੱਕ ਹੋਰ ਰਹਿੰਦਾ ਟਾਹਲੀ ਦਾ। ਇਹਨਾਂ ਨੂੰ ਹੁਣ ਲਾਉਣੇ ਆ ਇੱਥੇ ਇਸ ਜਗ੍ਹਾ ਤੇ। ਗੁਲਮੋਹਰ ਦਾ ਬੂਟਾ ਜੀ ਆਪਾਂ ਇਸ ਜਗ੍ਹਾ ਤੇ ਲਾਉਣੇ ਆ। ਇਹ ਆਖਰੀ ਟਾਹਲੀ ਦਾ ਬੂਟਾ ਬਚਿਆ ਜੀ, ਇਹਨੂੰ ਆਪਾਂ ਇਸ ਜਗ੍ਹਾ ਤੇ ਲਾਉਣੇ ਆ। ਇੱਥੇ ਕੋਈ ਹੈ ਨਹੀਂ ਆਸੇ ਪਾਸੇ, ਇਹਨੂੰ ਇਸ ਜਗ੍ਹਾ ਤੇ ਲਾਉਣੇ ਆ ਟਾਹਲੀ ਦੇ ਨੂੰ। ਟਾਹਲੀ ਨੂੰ ਆਪਾਂ ਹੁਣ ਇਸ ਜਗ੍ਹਾ ਤੇ ਲਾਉਣੇ ਆ ਜੀ, ਆਖਰੀ ਬਚੀ ਆ ਇਹ। ਬਾਕੀ ਚਾਰ ਸੀ ਜਿਹੜੇ, ਉਹ ਤਾਂ ਆਪਾਂ ਉੱਧਰ ਲਾਤੇ ਨੇ, ਹੁਣ ਇਹ ਰਹਿ ਗਈ ਆਖਰੀ। ਇਹ ਬੂਟੇ ਹੁਣ ਜਿਹੜੇ ਆਪਾਂ ਪੰਜ ਲਿਆਂਦੇ ਸੀ ਜੀ, ਪੰਜੇ ਦੇ ਪੰਜੇ ਲਾਤੇ। ਹੁਣ ਇਹਨਾਂ 'ਚ ਪਾਣੀ ਪਾਉਣੇ ਆ, ਇੱਥੇ ਕੋਲੇ ਸੂਆ ਹੈਗਾ, ਉਹ 'ਚੋਂ ਭਰ ਕੇ ਸਾਰਿਆਂ 'ਚ ਪਾਉਣੇ ਆ। ਪਾਣੀ ਭਰ ਲਿਆਂਦੇ ਜੀ, ਹੁਣ ਬੂਟਿਆਂ 'ਚ ਪਾਉਣੇ ਆ ਜਿਹੜੇ ਲਾਏ ਆ। ਇੱਕ ਤਾਂ ਆਪਾਂ ਇੱਥੇ ਲਾਇਆ ਸੀ ਜੀ। ਇੱਕ ਆਹ ਲੱਗਿਆ ਹੋਇਆ ਜੀ, ਇਹ 'ਚ ਪਾਉਣੇ ਆ। ਤਿੰਨ ਬੂਟੇ ਰਹਿ ਗਏ ਜੀ, ਉਹਨਾਂ 'ਚ ਪਾਣੀ ਪਾਉਣੇ ਆ ਤੇ ਤੁਹਾਨੂੰ ਪਾਣੀ ਪਾ ਕੇ ਬੂਟੇ ਲਾਏ ਸੀ ਜੀ, ਪੰਜਾਂ ਚ ਕੇਰਾਂ ਪਾਣੀ ਪਾ ਕੇ ਬਿਲਕੁਲ ਕੇਰਾਂ ਤਿਆਰ ਕਰਤੇ ਆ। ਹੁਣ 2-4 ਦਿਨਾਂ ਤੱਕ ਫੇਰ ਆਵਾਂਗੇ ਇਹਨਾਂ 'ਚ ਪਾਣੀ ਪਾਉਣ। ਜੇਕਰ ਚਲੋ ਮੀਂਹ ਮੂੰਹ ਪੈ ਗਿਆ ਤਾਂ ਕੀ ਕਹਿਣਾ। ਐਂਡ ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਕਮੇਟੀਆਂ ਜਾਂ ਪ੍ਰਬੰਧਕ ਜਾਂ ਮੈਂਬਰ ਜਿੱਥੇ ਵੀ ਹੁੰਦੇ ਨੇ, ਉੱਥੇ ਤਾਂ ਬੂਟੇ ਹਰ ਕੋਈ ਲਾ ਆਉਂਦਾ ਜਾਂ ਉੱਥੇ ਤਾਂ ਉਹਨਾਂ ਦੇ ਸਾਰੇ ਹੁੰਦੇ ਆ, ਆਪ ਹੀ ਲਾਉਂਦੇ ਨੇ। ਸ਼ਮਸ਼ਾਨ ਘਾਟ ਤੇ ਹੋਇਆ ਜਿਵੇਂ, ਇਹ ਜਗ੍ਹਾ ਕੰਨੀ ਬਹੁਤ ਲੋਕ ਘੱਟ ਧਿਆਨ ਦਿੰਦੇ ਨੇ, ਤਾਂ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜ਼ਰੂਰ ਦਰਖਤ ਲਾਓ ਵੱਧ ਤੋਂ ਵੱਧ, ਜਿੰਨੇ ਵੀ ਬੂਟੇ ਫੁੱਲਾਂ ਦੇ, ਜਿਵੇਂ ਵੀ ਬਸ ਹਰਿਆਲੀ ਲਿਆ ਦਿਓ ਚਾਰੇ ਪਾਸੇ, ਪਤਾ ਲੱਗਣਾ ਚਾਹੀਦਾ ਪਹਿਲਾਂ ਵਾਲਾ ਪੰਜਾਬ ਫੇਰ ਮੁੜ ਆ ਗਿਆ, ਕਿਉਂਕਿ ਲੋਕ ਵੱਢੀ ਤੁਰੇ ਜਾਂਦੇ ਆ, ਲਾਉਂਦਾ ਤਾਂ ਕੋਈ ਹੈ ਨਹੀਂ, ਵੱਢਣ ਵਾਲਾ ਹਰੇਕ ਦਾ ਧਿਆਨ ਆ, ਤਾਂ ਕਰਕੇ ਜ਼ਰੂਰ ਸਾਰੇ ਜਣੇ ਲਾਓ। ਜੇਕਰ ਮੇਰਾ ਕੰਮ ਵਧੀਆ ਲੱਗਾ ਤਾਂ ਵੀਡੀਓ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।